ਹਾਂ ਜੀ, ਅਸਲਾਮ ਵਾਲੇਕੁਮ, ਕੀ ਹਾਲ ਚਾਲ ਨੇ ਸਾਥੀਓ? ਅੱਜ ਹੈਗੀ ਆ ਨੌਂ ਤਰੀਕ, ਦਸ ਗਿਆਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ, ਤਕਰੀਬਨ ਸਾਢੇ ਨੌ ਦਾ ਟਾਈਮ ਹੈ ਜੀ। ਇਸ ਟਾਈਮ ਆਪਾਂ ਸਬਜ਼ੀ ਮੰਡੀ ਖੜੇ ਆ, ਦੇਖਾਂਗੇ ਕੀ ਰੇਟ ਅੱਜ।
ਇਹ ਸਵਾ ਗਿਆਰਾਂ ਰੁਪਏ ਵੇਚਦਾ ਜੀ, ਸਵਾ ਗਿਆਰਾਂ ਜੀ। ਹਾਂਜੀ ਭਾਈ ਸਾਹਿਬ, ਸਵਾ ਗਿਆਰਾਂ, ਸਵਾ ਗਿਆਰਾਂ ਵੇਚਦਾ, ਗਿਆਰਾਂ ਵੇਚਦਾ, ਸਵਾ ਗਿਆਰਾਂ ਵੇਚਦਾ। ਇਹ ਗਿਆਰਾਂ ਰੁਪਏ ਪੱਕੇ ਚੱਲੇ ਜੀ।
ਚਲੋ ਜੀ।
ਗੱਲਾਂ ਨਹੀਂ ਮਾਰਨੀਆਂ, ਗੱਲਾਂ ਨਹੀਂ ਮਾਰਨੀਆਂ, ਗੱਲਾਂ ਨਹੀਂ ਮਾਰਨੀਆਂ। ਸੁਧਾਰ ਲਿਆ, ਸੁਧਾਰ ਲਿਆ। ਪਹਿਲੇ ਮੈਂ ਤੈਨੂੰ ਦੱਸਾਂ ਤੂੰ ਹਲੇ।
ਸਾਥੀਓ, ਗਿਆਰਾਂ ਰੁਪਏ ਕਿਲੋ ਵਿਕੀ ਆ ਜੀ ਆਪਣੀ ਗੋਭੀ।
ਸਵਾ ਗਿਆਰਾਂ, ਸਵਾ ਗਿਆਰਾਂ, ਸਵਾ ਗਿਆਰਾਂ, ਸਵਾ ਗਿਆਰਾਂ ਵੇਚਦਾ ਜੀ। ਸਾਢੇ ਗਿਆਰਾਂ, ਸਾਢੇ ਗਿਆਰਾਂ, ਸਾਢੇ ਗਿਆਰਾਂ, ਸਾਢੇ ਗਿਆਰਾਂ, ਸਾਢੇ ਗਿਆਰਾਂ, ਸਾਢੇ ਗਿਆਰਾਂ, ਸਾਢੇ ਗਿਆਰਾਂ ਦੇਖੋ ਗੋਭੀ ਵਧੀਆ, ਸਾਢੇ ਗਿਆਰਾਂ ਗੋਭੀ ਪੂਰੀ ਸਿਰ।
ਹਾਂ, ਇੱਕ ਛਾਂਟ ਹੈ।
ਸਾਢੇ ਗਿਆਰਾਂ, ਸਾਢੇ ਗਿਆਰਾਂ, ਸਾਢੇ ਗਿਆਰਾਂ, ਸਾਢੇ ਗਿਆਰਾਂ ਵੇਚਦਾ ਵੇ ਚੱਲ। ਸਾਢੇ ਗਿਆਰਾਂ, ਸਾਢੇ ਗਿਆਰਾਂ, ਸਾਢੇ ਗਿਆਰਾਂ ਵੇਚਦਾ, ਸਾਢੇ ਗਿਆਰਾਂ ਵੇਚਦਾ, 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 ਸਵਾ ਗਿਆਰਾਂ ਰੁਪਏ ਉਰੇ।
ਸਾਥੀਓ, ਸਵਾ ਗਿਆਰਾਂ ਵਿਕੀ ਆ ਜੀ ਗੋਭੀ, ਦੁਬਾਰਾ ਬੋਲੀ ਕਰੀ ਹੈ।
ਆ ਸਵਾ ਗਿਆਰਾਂ ਇੱਥੇ ਆ ਲੈ ਪੁੱਤ।
ਠੀਕ ਹੈ ਜੀ। ਹਾਂ ਜੀ ਸਾਥੀਓ, ਆਪਾਂ ਮੰਡੀ ਚੋਂ ਆ ਗਏ ਤੇ ਹੁਣ ਆਪਾਂ ਤੁਹਾਨੂੰ ਅੱਜ ਦੇ ਸਬਜ਼ੀ ਦੇ ਰੇਟ ਦੱਸਾਂਗੇ। ਫੂਤੇ ਵਿੱਚ ਬੰਦਿਆਂ ਨੂੰ ਨਾ ਉੱਥੇ ਮੰਡੀ ਦੇ ਵਿੱਚ ਇਤਰਾਜ਼ ਆ, ਜਿਹੜੇ ਨਾ ਮੰਨ ਲਓ ਬੇਈਮਾਨੀ ਕਰਕੇ ਸੌਦਾ ਭੇਜਦੇ ਨੇ ਝੂਠ ਬੋਲ ਕੇ ਬਾਹਰੇ, ਉਹਨਾਂ ਨੂੰ ਇਤਰਾਜ਼ ਹੈ। ਉਹ ਆਪਾਂ ਨੂੰ ਥੋੜ੍ਹਾ ਜਿਹਾ ਲੜਦੇ ਸੀਗੇ, ਇਸ ਕਰਕੇ ਮੈਂ ਕਿਹਾ ਚੱਲ ਆਪਾਂ ਖੇਤ ਜਾ ਕੇ ਵੀਡੀਓ ਬਣਾ ਦਿਆ ਕਰਾਂਗੇ। ਆਪਾਂ ਤਾਂ ਰੇਟ ਹੀ ਦੱਸਣੇ ਆ, ਕੋਈ ਗੱਲ ਨਹੀਂ। ਵੀਡੀਓ ਬਾਕੀ ਆਪਣੇ ਲਵੇ ਪੁਰਾਣੀ ਪਈ ਆ, ਪੁਰਾਣੀ ਵੀਡੀਓ ਚੱਲਿਆ ਕਰੂ, ਉਹ 'ਚ ਆਪਾਂ ਐਡਿਟ ਕਰਕੇ ਰੋਜ਼ ਦੀ ਨਵੀਂ ਬੋਲੀ ਭਰ ਦਿਆ ਕਰਾਂਗੇ। ਜਿਹੜਾ ਰੇਟ ਹੋਇਆ ਕਰੂ, ਤੁਹਾਨੂੰ ਇਮਾਨਦਾਰੀ ਨਾਲ ਸਹੀ ਰੇਟ ਦੱਸਿਆ ਕਰਾਂਗੇ। ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਤੇ ਮੈਂ ਆਪਦੇ ਵਾਲੀ ਗੋਭੀ ਦੀ ਤੁਹਾਨੂੰ ਵੀਡੀਓ ਦਿਖਾਤੀ। ਸਾਥੀਓ, ਅੱਜ ਗੋਭੀ ਦਾ ਜਿਹੜਾ ਰੇਟ ਹੈ ਗਿਆਰਾਂ ਔਰ ਬਾਰਾਂ ਰੁਪਏ ਕਿਲੋ ਤੱਕ ਚੱਲਿਆ ਜੀ। ਆਪਣੀ ਗੋਭੀ ਥੋੜ੍ਹੀ ਜਿਹੀ ਹਲਕੀ ਤੀ, ਗਿਆਰਾਂ ਵਿਕੀ ਹੈ ਤੇ ਬਾਕੀ ਜਿਹੜੀ ਵਧੀਆ ਉਹ ਬਾਰਾਂ ਤੱਕ ਵਿਕਦੀ ਹੈ। ਬਾਕੀ ਆ ਆ ਗਈ ਜੀ ਮੇਥੀ, ਮੇਥੀ ਦਾ ਰੇਟ ਨੌ ਦਸ ਰੁਪਏ ਗੁੱਟੀ ਦਾ ਚੱਲਿਆ ਜੀ ਅੱਜ। ਬਾਕੀ ਆ ਗਿਆ ਖੀਰਾ, ਖੀਰੇ ਦਾ ਰੇਟ ਜਿਹੜਾ ਜੀ ਵਧੀਆ ਖੀਰਾ ਹੈ ਉਹ ਦਸ ਗਿਆਰਾਂ ਰੁਪਏ ਚੱਲਿਆ ਜੀ। ਤੇ ਗੋਲ ਪੇਠੇ ਦਾ ਰੇਟ ਚੱਲਿਆ ਜੀ ਅੱਜ ਦਸ ਕੁ ਰੁਪਏ ਕਿਲੋ, ਉੱਪਰ ਖਰਚਾ ਦਸ ਰੁਪਏ ਕਿਲੋ। ਤੇ ਭਿੰਡੀ ਦਾ ਰੇਟ ਚੱਲਿਆ ਜੀ ਉਹੀ ਕੱਲ੍ਹ ਵਾਲਾ ਪੱਚੀ ਛੱਬੀ ਰੁਪਏ ਕਿਲੋ ਦਾ ਰੇਟ ਹੈ ਭਿੰਡੀ ਦਾ। ਤੇ ਪਾਲਕ ਦਾ ਚੱਲਿਆ ਜੀ ਅੱਜ ਪੰਦਰਾਂ ਰੁਪਏ ਗੁੱਟੀ, ਪੰਦਰਾਂ ਰੁਪਏ ਗੁੱਟੀ ਪਾਲਕ ਦਾ ਰੇਟ। ਤੇ ਪਿਆਜ਼ ਦਾ ਰੇਟ ਉਹੀ ਹੈ ਜੀ ਸੋਲਾਂ ਸਤਾਰਾਂ ਰੁਪਏ ਕਿਲੋ, ਕੱਲ੍ਹ ਵਾਲਾ ਹੀ ਹੈ ਸੋਲਾਂ ਸਤਾਰਾਂ ਰੁਪਏ ਕਿਲੋ। ਤੇ ਆਲੂ ਦਾ ਚੱਲਿਆ ਜੀ ਛੇ ਸੌ ਦੀ ਬੋਰੀ। ਤੇ ਸਾਥੀਓ ਚੱਪਣ, ਚੱਪਣ ਦਾ ਰੇਟ ਪੰਦਰਾਂ ਸੋਲਾਂ ਸਤਾਰਾਂ ਰੁਪਏ ਕਿਲੋ ਵਿਕਦਾ ਜੀ। ਜਿਹੜਾ ਵਧੀਆ ਚੱਪਣ ਹੈ ਸੋਲਾਂ ਸਤਾਰਾਂ ਅਠਾਰਾਂ ਰੁਪਏ ਕਿਲੋ ਤੱਕ ਵਿਕ ਜਾਂਦਾ ਹੈ।
ਤੇ ਸਾਥੀਓ, ਚਿੱਟੀ ਮੂਲੀ ਦਾ ਬੁਰਾ ਹਾਲ ਹੈ ਜੀ, ਇਹ ਤਾਂ ਉਹੀ ਪੰਜ ਛੇ ਰੁਪਏ ਕਿਲੋ, ਸੱਤ ਰੁਪਏ ਕਿਲੋ ਉਹੀ ਰੇਟ ਹੈ ਜੀ। ਤੇ ਲਾਲ ਮੂਲੀ ਦਾ ਤਕਰੀਬਨ ਦਸ ਤੋਂ ਬਾਰਾਂ ਰੁਪਏ ਕਿਲੋ ਜੀ, ਦਸ ਤੋਂ ਬਾਰਾਂ ਰੁਪਏ ਕਿਲੋ। ਜਿਹੜੀ ਹੱਦ ਵਧੀਆ ਉਹ ਪੰਦਰਾਂ ਵਿਕ ਜੂ। ਤੇ ਬਾਕੀ ਸਾਥੀਓ, ਆਹ ਸ਼ਿਮਲਾ ਮਿਰਚ ਹੈ, ਇਹਦਾ ਵੀ ਉਹੀ ਸੈਂਤੀ ਅਠੱਤੀ ਰੁਪਏ ਦਾ ਰੇਟ ਹੈ ਕਿਲੋ ਦਾ, ਕੱਲ੍ਹ ਵਾਲਾ ਹੀ ਰੇਟ ਹੈ। ਟਮਾਟਰ ਦਾ ਵੀ ਅਠਾਈ ਤੋਂ ਤੀਹ ਰੁਪਏ ਕਿਲੋ ਕੱਲ੍ਹ ਵਾਲਾ ਹੀ ਰੇਟ ਹੈ ਜੀ, ਇਹ ਵੀ ਇਹਦਾ ਵੀ ਉਹੀ ਰੇਟ ਹੈ ਜੀ। ਤੇ ਚੁਕੰਦਰ ਹੈ, ਇਹ ਵੀ ਉਹੀ ਰੇਟ ਹੈ ਜੀ, ਪੱਚੀ ਛੱਬੀ ਰੁਪਏ ਕਿਲੋ। ਜਿਹੜਾ ਬਰੀਕ ਹੈ, ਜਿਹੜਾ ਮੋਟਾ ਉਹ ਤੀਹ ਪੈਂਤੀ ਰੁਪਏ, ਤੇ ਜਿਹੜਾ ਚੂਚਾ ਹੈ ਇਹ ਵੀ ਅਠਾਰਾਂ ਵੀਹ ਰੁਪਏ ਕਿਲੋ ਦਾ ਰੇਟ ਹੈ ਜੀ। ਜਿਹੜਾ ਮਾੜੂ ਹੈ ਜੀ, ਇਹ ਮਾੜੂ ਪੇਠਾ, ਇਹ ਤਾਂ ਛੇ ਸੱਤ ਰੁਪਏ ਕਿਲੋ, ਅੱਠ ਰੁਪਏ ਕਿਲੋ ਹੈ ਜੀ, ਜਿਹੜਾ ਵਧੀਆ ਮਾੜੂ ਹੈ, ਮੰਦਾ ਹੀ ਹੈ ਇਹ ਵੀ। ਤੇ ਸਾਥੀਓ, ਪੱਤ ਗੋਭੀ ਹੈ, ਇਹ ਪੱਤ ਗੋਭੀ ਪੱਚੀ ਤੋਂ ਤੀਹ ਰੁਪਈਆਂ ਤੱਕ ਵਿਕਦੀ ਅੱਜ, ਪੱਚੀ ਤੋਂ ਤੀਹ ਰੁਪਈਆਂ ਤੱਕ। ਤੇ ਕੱਲ੍ਹ ਵੀ ਪੱਚੀ ਤੋਂ ਤੀਹ ਰੁਪਈਆਂ ਤੱਕ ਹੀ ਸੀਗਾ ਰੇਟ। ਠੀਕ ਹੈ ਜੀ।
ਹੋ ਗਿਆ ਤੁਹਾਡਾ?
ਤੇ ਸਾਥੀਓ, ਲਸਣ ਦਾ ਰੇਟ ਵੀ ਕੱਲ੍ਹ ਵਾਲੀ ਹੈ ਜੀ ਤਕਰੀਬਨ। ਜਿਹੜੇ ਹਲਕੇ ਨੇ ਉਹ ਤੀਹ ਰੁਪਈਏ ਨੇ, ਵੀਹ ਰੁਪਈਏ, ਤੀਹ ਰੁਪਈਏ, ਪੰਜਾਹ, ਸੱਠ, ਪੈਂਹਠ, ਸੱਤਰ, ਜਿਹੜਾ ਵਧੀਆ ਸੌ, ਇੱਕ ਸੌ ਵੀਹ ਤੱਕ ਵੀ ਆਉਂਦਾ ਜੀ। ਕੁਆਲਿਟੀ ਅਲੱਗ-ਅਲੱਗ ਕੁਆਲਿਟੀ ਦੇ ਹਿਸਾਬ ਨਾਲ ਇੱਕ ਸੌ ਵੀਹ ਰੁਪਈਆਂ ਤੱਕ ਹਾਈ ਕੁਆਲਿਟੀ ਆ ਪੂਰੀ, ਜਿਹੜਾ ਪੂਰਾ ਸੁਪਰ ਮੋਟਾ। ਠੀਕ ਹੈ ਜੀ। ਤੇ ਲੌਕੀ ਆ, ਲੌਕੀ ਦਾ ਵੀ ਉਹੀ ਸਤਾਰਾਂ ਅਠਾਰਾਂ ਰੁਪਈਏ ਦਾ ਜਿਹੜਾ ਭਾਅ ਹੈ ਜੀ। ਤੇ ਲੋਬੀਆ, ਜਿਹੜਾ ਕਾਲਾ ਲੋਬੀ ਹੈ, ਇਹ ਤੀਹ ਤੋਂ ਪੈਂਤੀ ਰੁਪਏ ਕਿੱਲੋ ਹੈ ਜੀ, ਤੀਹ ਤੋਂ ਪੈਂਤੀ ਰੁਪਏ ਕਿੱਲੋ। ਤੇ ਜਿਹੜਾ ਘਈਆ ਇਹ ਪੱਚੀ ਤੋਂ ਤੀਹ ਰੁਪਈਏ ਕਿੱਲੋ, ਪੱਚੀ ਤੋਂ ਤੀਹ ਰੁਪਈਆਂ ਤੱਕ ਹੈ ਜੀ ਘਈਏ ਦਾ। ਤੇ ਗੋਲਾ ਬਤਾਊਂ ਦਾ ਉਹੀ ਪੰਦਰਾਂ ਸੋਲਾਂ ਰੁਪਈਆਂ ਦਾ। ਮਾੜੂ ਦਾ ਵੀ ਕੱਲ੍ਹ ਵਾਲੀ ਰੇਟ ਹੈ ਜੀ, ਤਕਰੀਬਨ ਪੱਚੀ ਛੱਬੀ ਰੁਪਏ ਕਿੱਲੋ। ਤੇ ਮੇਥੀ ਦਾ ਉਹੀ ਨੌ ਦਸ ਰੁਪਈਆਂ ਦਾ ਰੇਟ ਹੈ ਜੀ, ਨੌ ਤੋਂ ਦਸ ਰੁਪਏ ਕਿੱਲੋ, ਨਾ ਨੌ ਤੋਂ ਦਸ ਰੁਪਏ ਦੀ ਗੁੱਟੀ। ਤੇ ਧਨੀਆ ਮੰਦਾ ਤੀ ਜੀ ਅੱਜ, ਧਨੀਆ ਦਾ ਤਕਰੀਬਨ ਵੀਹ ਕੁ ਰੁਪਏ ਕਿੱਲੋ ਦਾ ਰੇਟ ਸੀਗਾ, ਵੀਹ ਤੋਂ ਪੱਚੀ ਦਾ ਰੇਟ ਚੱਲਿਆ ਜੀ ਜ਼ਿਆਦਾ ਧਨੀਏ ਦਾ, ਵੀਹ ਤੋਂ ਪੱਚੀ ਰੁਪਏ ਕਿੱਲੋ। ਠੀਕ ਹੈ ਜੀ, ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ।